ਬੜੇ ਅਫਸੋਸ ਦੀ ਗੱਲ ਹੈ ਕਿ ਰਾਜਨੀਤੀ ਦਾ ਸਤਰ ਇੰਨਾ ਗਿਰਦਾ ਜਾ ਰਿਹਾ ਕਿ ਜਿਹੜੇ ਨੇਤਾ ਵਾ, ਉਹਨਾਂ ਨੂੰ ਇਹ ਸਮਝ ਹੀ ਨਹੀਂ ਲੱਗਦੀ ਵੀ ਅਸੀਂ ਕਰਨਾ ਕੀ ਆ ਤੇ ਅਸੀਂ ਕਰ ਕੀ ਰਹੇ ਆ। ਜਿਹੜੇ ਕੰਮ ਸਰਕਾਰ ਬਣਾ ਕੇ ਲੋਕਾਂ ਨੇ ਉਹਨਾਂ ਦੇ ਜ਼ਿੰਮੇ ਲਾਏ ਆ, ਉਹਨਾਂ 'ਚ ਤੇ ਉਹ ਬੁਰੀ ਤਰ੍ਹਾਂ ਫੇਲ ਆ।
ਤੇਰੇ ਵਾਂਗੂ ਮੈਂ ਕੋਈ ਗੁੱਲੀ ਘਾਟ ਕੋਈ ਸੁਨਿਆਰਾ ਨਹੀਂ। ਇਹਨੂੰ ਗੁਰਮਿੰਦਰ ਗਿੱਲ ਨੂੰ ਇੱਥੇ ਲੋਕ ਆਂਹਦੇ ਗੁੱਲੀ ਘਾਟ ਸੁਨਿਆਰਾ। ਤੂੰ ਬੜੀਆਂ ਵਧੀਕੀਆਂ ਕੀਤੀਆਂ, ਬੜੀਆਂ ਗੱਲਾਂ ਕੀਤੀਆਂ। ਆ ਜੱਟ ਤੈਨੂੰ ਲਲਕਾਰਦਾ, ਜਿੱਥੇ ਵੇਖਣਾ ਉਹ ਵੇਖ ਲਈਂ।
ਪਰ ਇੰਨੀ ਖੁੰਦਕ ਵਾਲੀਆਂ ਗੱਲਾਂ ਡਾਇਸ ਤੇ ਖਲੋ ਕੇ ਲੋਕਾਂ ਦੇ ਸਾਹਮਣੇ ਇਹ ਕੀ ਸ਼ੋਅ ਕਰਨਾ ਚਾਹੁੰਦੇ ਆ? ਇਹ ਆਪਣਾ ਸਤਰ ਜਿਹੜਾ ਵਾ ਇੰਨਾ ਡਿੱਗਾ, ਜਿਹੜਾ ਲੋਕਾਂ ਦੇ ਸਾਹਮਣੇ ਜਦੋਂ ਪੇਸ਼ ਕਰਦੇ ਤੇ ਲੋਕ ਫਿਰ ਸਭ ਨੂੰ ਆਂਹਦੇ, ਯਾਰ ਸਾਰੇ ਇੱਕੋ ਜਿਹੇ ਹੀ ਆ, ਸਭ ਗੰਦੇ ਆ, ਸਭ। ਸਾਡੀ ਕ੍ਰੈਡੀਬਿਲਟੀ ਜਿਹੜੀ ਨੇਤਾਵਾਂ ਦੀ ਆ, ਉਹ ਕਿਉਂ ਘਟੀ ਆ? ਇਹੋ ਜਿਹੇ ਲੋਕਾਂ ਕਰਕੇ ਘਟੀ ਆ। ਇਹ ਲਾਲਜੀਤ ਭੁੱਲਰ ਜੀ ਨੇ ਜੋ ਕਿਹਾ ਹਰਮਿੰਦਰ ਗਿੱਲ ਬਾਰੇ, ਨਾ ਮੈਂ ਹਰਮਿੰਦਰ ਗਿੱਲ ਦਾ ਸਪੋਰਟਰ ਆ, ਨਾ ਮੈਂ ਦੁਸ਼ਮਣ ਆ ਇਹਨਾਂ ਦਾ, ਲਾਲਜੀਤ ਭੁੱਲਰ ਦਾ। ਆਪਣੀ ਆਪਣੀ ਜ਼ਿੰਮੇਵਾਰੀਆਂ ਜੇ ਲੋਕ ਦਿੰਦੇ ਆ, ਉਹਨਾਂ ਦਾ ਨਿਰਵਾਹ ਕਰਨਾ, ਉਹਨਾਂ ਦੇ ਕੰਮ ਕਰਨਾ, ਉਹਨਾਂ ਦੀ ਸੇਵਾ ਕਰਨਾ ਜਿਹੜਾ ਆਪਣਾ ਜਿਹੜਾ ਧਰਮ ਬਣਾਉਣਾ ਚਾਹੀਦਾ, ਨਾ ਕਿ ਇੱਕ ਦੂਜੇ ਨਾਲ ਖੁੰਦਕੀ ਗੱਲਾਂ ਕਰਨਾ, ਨੀਵਾਂ ਵਿਖਾਉਣਾ। ਤੇ ਜਿਹੜਾ ਜਾਤੀ ਸੂਚਕ ਸ਼ਬਦ ਇਹਨੇ ਬੋਲੇ ਆ ਲਾਲਜੀਤ ਭੁੱਲਰ ਜੀ ਨੇ, ਸ਼ਰਮ ਆਉਂਦੀ ਆ ਕਿ ਅਸੀਂ ਕੀ ਕਰ ਰਹੇ ਆ। ਅਸੀਂ ਪੰਜਾਬੀਆਂ ਦੇ ਸਾਹਮਣੇ, ਅਸੀਂ ਤਾਂ ਕਈ ਵਾਰੀ ਸਿੰਗਰਾਂ ਨੂੰ ਆਹੁੰਦੇ ਆ ਜੀ, ਇਹ ਕੀ ਪਰੋਸ ਰਿਹਾ ਲੋਕਾਂ ਦੇ ਸਾਹਮਣੇ, ਹੈਂ। ਇਹ ਕਮੈਂਟਸ ਕਈ ਵਾਰੀ ਲੀਡਰ ਕਰਦੇ ਆ ਵੀ ਇਹ ਸਿੰਗਰ ਜਿਹੜੇ ਆ ਨੌਜਵਾਨ ਪੀੜ੍ਹੀ ਨੂੰ ਗੁੰਮਰਾਹ ਕਰ ਰਹੇ ਆ, ਪਰ ਅਸੀਂ ਲੋਕਾਂ ਦੇ ਸਾਹਮਣੇ ਕੀ ਪਰੋਸ ਰਹੇ ਆ? ਕਿੰਨਾਂ ਗੱਲਾਂ ਤੇ ਜੈਕਾਰੇ ਮਰਵਾ ਰਹੇ ਆ? ਆਪਣੀਆਂ ਖੁੰਦਕਾਂ, ਜਾਤੀ ਸੂਚਕ ਗੱਲਾਂ, ਪਰਿਵਾਰ ਤੱਕ ਪਹੁੰਚਣਾ, ਬਹੁਤ ਸ਼ਰਮ ਦੀ ਗੱਲ ਆ। ਜੇ ਉਹਨਾਂ ਨੇ ਰਾਮਗੜ੍ਹੀਆ ਬਰਾਦਰੀ ਜਾਂ ਸੁਨਿਆਰੇ ਭਾਈਚਾਰੇ ਨੂੰ ਜੇ ਇਹੋ ਜਿਹੀਆਂ ਗੱਲਾਂ ਕੀਤੀਆਂ ਤੇ ਇਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ, ਇਹਦੇ ਤੇ ਰੋਕ ਲੱਗਣੀ ਚਾਹੀਦੀ ਆ। ਇਲੈਕਸ਼ਨ ਕਮਿਸ਼ਨ ਨੂੰ ਸਖਤੀ ਕਰਨੀ ਚਾਹੀਦੀ ਆ, ਉਹਨਾਂ ਨੂੰ ਨੋਟਿਸ ਲੈਣਾ ਚਾਹੀਦਾ। ਪ੍ਰਸ਼ਾਸਨ ਨੂੰ ਜਿਹੜੀ ਆ ਉਹ ਸਖਤੀ ਕਰਨੀ ਚਾਹੀਦੀ ਆ। ਜੋ ਮਰਜ਼ੀ ਕਹਿ ਕੇ ਬਾਅਦ 'ਚ ਇੱਕ ਸੌਰੀ ਲਫ਼ਜ਼ ਕਹਿ ਦੇਣਾ, ਇੰਨਾ ਪੂਰਾ ਨਹੀਂ ਹੁੰਦਾ। ਜਿਹੜੀਆਂ ਚੀਜ਼ਾਂ ਵਾਇਰਲ ਹੁੰਦੀਆਂ, ਜਿਹੜੀ ਉਹ ਤੇ ਇਹ ਚੱਲੀ ਜਾਣੀ ਹੁਣ, ਜਿਹੜੀ ਸੋਸ਼ਲ ਮੀਡੀਆ ਤੇ ਚਲੇਗੀ, ਇਹ ਬੰਦ ਨਹੀਂ ਹੋਣੀ ਹੁਣ। ਇਹ ਸੌਰੀ ਜਿਹੜੀ ਆ ਜਾਂ ਮਾਫੀ ਮੰਗਣੀ ਜਿਹੜੀ ਆ, ਮੁੜ ਕੇ ਇਹ ਕਿਤੇ ਬਾਅਦ 'ਚ ਦਿਖਣੀ ਨਹੀਂ। ਇਸ ਕਰਕੇ ਸਾਨੂੰ ਪਹਿਲਾਂ ਤੇ ਜਿਹੜੇ ਅਸੀਂ ਪਬਲਿਕ ਸਰਵਿਸ ਦੇ ਵਿੱਚ ਲੋਕ ਹੈਗੇ ਆ, ਇਲੈਕਟਡ ਜਦੋਂ ਹੁੰਨੇ ਆ ਅਸੀਂ, ਸਾਨੂੰ ਆਪਣੀ ਮਰਿਆਦਾ ਯਾਦ ਰੱਖਣੀ ਚਾਹੀਦੀ ਹੈ। ਸਾਨੂੰ ਲੋਕਾਂ ਦੇ ਸਾਹਮਣੇ ਇੱਕ ਮਿਸਾਲ ਪੇਸ਼ ਕਰਨੀ ਚਾਹੀਦੀ ਹੈ, ਜਿਸ ਕਰਕੇ ਲੋਕ ਵੋਟ ਪਾਉਂਦੇ ਆ, ਸਾਨੂੰ ਉਹਦੇ ਤੇ ਪੂਰੇ ਉਤਰਨਾ ਚਾਹੀਦਾ, ਨਾ ਕਿ ਲੋਕਾਂ ਨੂੰ, ਦੂਜਿਆਂ ਦੂਜਿਆਂ ਨੂੰ, ਪੁਰਾਣੇ ਨਵਿਆਂ ਨੂੰ ਗਾਲਾਂ ਕੱਢ ਕੇ ਲੋਕਾਂ ਨੂੰ ਖੁਸ਼ ਕਰਨਾ ਚਾਹੀਦਾ। ਇਹ ਬਹੁਤ ਮਾੜੀ ਪ੍ਰਥਾ ਵਾ। ਮੈਂ ਇਹਦੀ ਘੋਰ ਨਿੰਦਾ ਕਰਦਾ ਵਾਂ ਕਿ ਇਹਨਾਂ ਨੇ ਜੋ ਇਹ ਗੱਲ ਕੀਤੀ ਆ, ਇਹਨਾਂ ਤੇ ਐਕਸ਼ਨ ਹੋਣਾ ਚਾਹੀਦਾ ਲਾਲਜੀਤ ਭੁੱਲਰ ਤੇ। ਧੰਨਵਾਦ।